ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਲੈ ਕੇ ਆਏ ਹਾਂ ਜੀ ਖੇਤੀਬਾੜੀ ਦਾ ਕੰਮ ਜਾਣਦੇ ਬੰਦੇ ਦੀ ਲੋੜ ਹੈ ਜੀ। ਵਧੀਆ ਤਨਖਾਹ, ਵਧੀਆ ਪਰਿਵਾਰ ਵਾਲਾ ਬੰਦਾ ਹੋਵੇ। ਏਰੀਆ ਫਰੀਦਕੋਟ, 7974496003, 7974496003। ਜੇਕਰ ਕਿਸੇ ਨੇ ਖੇਤੀਬਾੜੀ ਵਾਲੇ ਕੰਮ ਵਾਲੇ ਬੰਦੇ ਨੇ ਕੰਮ ਤੇ ਰਹਿਣਾ ਹੋਵੇ, ਵਧੀਆ ਤਨਖਾਹ, ਇਸ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ ਕਿਉਂਕਿ ਇਹਨਾਂ ਨੂੰ ਲੋੜ ਹੈ ਜੀ। ਟਰਾਲਾ ਵਿਕਾਊ ਹੈ ਜੀ 16 ਬਾਏ 7 ਦਾ, 2025 ਮਾਡਲ, 10 ਇੰਚ ਚਾਸੀ, ਹੈਵੀ ਕੈਂਚੀ, 3 ਫੁੱਟ ਪਲਾਜ਼ਮਾ ਬੈੱਡ, ਰੇਲ ਦਾ ਹਿੱਸਾ, 2K paint, full accessory, area Jalandhar Hoshiarpur road, Mandiala ਨੇੜੇ ਸ਼ਾਮ 84। ਰੇਟ 2,76,000। 78145 02250, ਇਸ ਨੰਬਰ ਤੇ ਫੋਨ ਕਰਕੇ ਤੁਸੀਂ 16 ਬਾਏ 7 ਦਾ ਟਰਾਲਾ 2025 ਮਾਡਲ ਖਰੀਦ ਸਕਦੇ ਹੋ। ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ। ਪ੍ਰੀਤ 987 ਕੰਬਾਈਨ ਵਿਕਾਊ ਆ, 2009 ਮਾਡਲ, 5 ਲੱਖ ਰੁਪਏ ਰੇਟ ਮੰਗਿਆ, ਇੰਜਨ ਗੇਅਰ ਦੀ ਓਕੇ ਹੈ। 99925 54245, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਖਰੀਦ ਸਕਦੇ ਹੋ। ਜੇਕਰ ਤੁਸੀਂ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਪ੍ਰਾਪਰਟੀ, ਜ਼ਮੀਨ, ਪਲਾਟ, ਕੋਠੀਆਂ, ਘਰ, ਮਸ਼ੀਨਰੀਆਂ ਤੇ ਜਾਂ ਕੋਈ ਬਿਜ਼ਨਸ ਕਰ ਰਹੇ ਹੋ, ਅੱਗੇ ਵਧਾਉਣਾ ਚਾਹੁੰਦੇ ਹੋ, ਤਾਂ ਸਾਡੇ ਨਾਲ ਇਸ ਨੰਬਰ ਤੇ ਸੰਪਰਕ ਕਰੋ। WhatsApp ਰਾਹੀਂ ਐਡ ਕਰਵਾ ਸਕਦੇ ਹੋ। ਇਸ ਨੰਬਰ ਤੇ WhatsApp ਕਰਕੇ 9877988446, ਫੁੱਲ ਸਕਰੀਨ ਦੀ ਵੀਡੀਓ ਤੇ ਸਾਰੀ ਜਾਣਕਾਰੀ ਸਾਨੂੰ WhatsApp ਕਰ ਸਕਦੇ ਹੋ। ਉਸ ਤੋਂ ਬਾਅਦ ਐਡ ਚਲਾ ਦਿੱਤੀ ਜਾਊਗੀ। ਚੱਪਲ ਬਣਾਉਣ ਵਾਲੀ ਮਸ਼ੀਨ, ਗ੍ਰਾਈਂਡਰ, ਬੱਦਰਾਂ ਪਾਉਣ ਵਾਲੀ ਮਸ਼ੀਨ ਵਿਕਾਊ ਹੈ ਜੀ। 12 ਡਾਈਆਂ, 21 ਸੀਟਾਂ, 300 ਜੋੜਾ, ਪੰਜ ਪਿੰਨਾਂ ਵਾਲੀ ਲੇਡੀਜ਼ ਜੈਂਟਸ ਚੱਪਲ, ਸਾਈਜ਼ ਨੰਬਰ ਤੋਂ 10 ਨੰਬਰ। ਰੇਟ ਹੈ ਜੀ 90,000, ਟੋਟਲ 90,000 ਰੁਪਏ ਵਿੱਚ ਹੀ ਸਾਰਾ ਮਟੀਰੀਅਲ। ਏਰੀਆ ਨੇੜੇ ਖੰਨਾ। ਤੇ ਨੰਬਰ ਨੋਟ ਕਰ ਲਓ, ਇਸ ਨੰਬਰ ਤੇ ਸਾਰੀ ਜਾਣਕਾਰੀ ਲੈ ਸਕਦੇ ਹੋ ਤੇ ਖਰੀਦ ਸਕਦੇ ਹੋ। 72937 66000, ਇਸ ਨੰਬਰ ਤੇ ਫੋਨ ਕਰਕੇ ਮਸ਼ੀਨਾਂ ਖਰੀਦ ਸਕਦੇ ਹੋ। ਦੇਸੀ ਮੁਰਗੇ ਮੁਰਗੀਆਂ ਵਿਕਾਊ ਨੇ, ਪਿੰਡ ਉੱਭਾਵਾਲ ਸੰਗਰੂਰ। ਰੇਟ ਹੈ ਜੀ 700 ਰੁਪਏ ਇੱਕ ਦਾ, 700 ਰੁਪਏ ਇੱਕ ਦਾ ਰੇਟ ਰੱਖਿਆ ਗਿਆ ਜੀ। ਦੇਸੀ ਮੁਰਗੇ ਮੁਰਗੀਆਂ ਵਿਕਾਊ ਨੇ, ਪਿੰਡ ਉੱਭਾਵਾਲ ਸੰਗਰੂਰ। 76968 10850, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਖਰੀਦ ਸਕਦੇ ਹੋ। ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆਏ ਨੇ, ਵੀਡੀਓ ਵੇਖ ਰਹੇ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਉਣ ਵਾਲੀ ਹਰ ਇੱਕ ਦਿਨ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਲਦ ਤੁਹਾਡੇ ਕੋਲ ਪਹੁੰਚ ਸਕੇ ਤੇ ਨਵੀਂ ਵੀਡੀਓ ਤੁਹਾਨੂੰ ਦੇਖਣ ਨੂੰ ਮਿਲ ਸਕੇ। swift ਗੱਡੀ ਵਿਕਾਊ ਹੈ ਜੀ। ਗੱਡੀ 2015 ਮਾਡਲ, ਨਵੀਂ battery, second owner, area Talwandi Sabo ਤੋਂ 6 ਕਿਲੋਮੀਟਰ, ਪਿੰਡ ਤਿਉਣਾ ਪੁਜਾਰੀਆ। ਇੰਜਨ ਗੇਅਰ ਦੀ ਓਕੇ ਹੈ, ਗੱਡੀ ਦੇ ਵਿੱਚ ਕੋਈ ਵੀ ਨੁਕਸ ਨਹੀਂ ਹੈਗਾ, ਇੰਜਨ ਗੇਅਰ ਦੀ ਓਕੇ, ਕਾਗਜ਼ ਵਗੈਰਾ ਡਨ ਹੈ। 380 ਰੇਟ ਮੰਗਿਆ, ਨੰਬਰ ਸਕਰੀਨ ਤੇ ਨੋਟ ਕਰ ਲਓ, 9417611640, ਇਸ ਨੰਬਰ ਤੇ ਫੋਨ ਕਰਕੇ swift ਗੱਡੀ 2015 ਮਾਡਲ 3,80,000 ਰੁਪਏ 'ਚ ਖਰੀਦ ਸਕਦੇ ਹੋ। ਸਿਟੀ 100 ਮੋਟਰਸਾਈਕਲ ਵਿਕਾਊ ਹੈ ਜੀ, ਪੁਰਾਣਾ ਮਾਡਲ, ਇੰਜਨ ਗੇਅਰ ਦਾ ਓਕੇ ਹੈ ਜਮਾਂ, ਰੇਟ ਹੈ 33,000। ਆਨਲਾਈਨ ਬੋਲਦਾ ਜੀ, ਚਿੱਪ ਵਾਲੀ ਕਾਪੀ ਹੈ, ਆਰਸੀ, ਏਰੀਆ ਨਵਾਂ ਸ਼ਹਿਰ। ਆਨਲਾਈਨ ਬੋਲਦਾ, ਚਿੱਪ ਵਾਲੀ ਆਰਸੀ, ਏਰੀਆ ਨਵਾਂ ਸ਼ਹਿਰ ਤੇ ਨੰਬਰ ਨੋਟ ਕਰ ਲਓ 81465 72739। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਖਰੀਦ ਸਕਦੇ ਹੋ। 25 ਵਿੱਘੇ ਜ਼ਮੀਨ ਵਿਕਾਊ ਹੈ ਜੀ, ਨਾਲੀ ਦੇ ਨੇੜੇ, ਏਰੀਆ ਸੂਰਤਗੜ੍ਹ। ਰੇਟ ਹੈ ਜੀ 8 ਲੱਖ ਵਿੱਘੇ ਦਾ, 8 ਲੱਖ ਰੁਪਏ ਵਿੱਘੇ ਦਾ ਰੇਟ ਰੱਖਿਆ ਗਿਆ ਜੀ। 9826643198, ਇਸ ਨੰਬਰ ਤੇ ਫੋਨ ਕਰਕੇ ਤੁਸੀਂ 25 ਵਿੱਘੇ ਜ਼ਮੀਨ ਹੈ ਜਿਹੜੀ ਨਾਲੀ ਦੇ ਨੇੜੇ ਖਰੀਦ ਸਕਦੇ ਹੋ। ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਲੱਗੀ ਜੀ, ਕਮੈਂਟ ਕਰਕੇ ਜਰੂਰ ਦੱਸਿਓ। ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਅੱਗੇ ਸ਼ੇਅਰ ਕਰ ਦਿਓ। ਕਮੈਂਟਾਂ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖ ਦਿਓ। ਕਮੈਂਟਾਂ 'ਚ ਜ਼ਰੂਰ ਦੱਸਿਓ ਤੁਹਾਨੂੰ ਕਿਹੜੇ ਏਰੀਏ ਦੇ ਵਿੱਚ ਜ਼ਮੀਨ, ਪਲਾਟ, ਕੋਠੀਆਂ, ਘਰ ਚਾਹੀਦੇ ਨੇ।
ਦੋਸਤੋ, ਦੋ ਕੱਟੀਆਂ ਦਿਖਾਉਣਾ ਤੁਹਾਨੂੰ ਅੱਜ ਮੈਂ ਮੁਰ੍ਹਾ ਨਸਲ ਦੀਆਂ। ਇਹ ਪਿਓਰ ਮੁਰ੍ਹਾ ਨਸਲ ਦੀਆਂ ਨੇ। ਇਹਨਾਂ ਦੋਨਾਂ ਦੀਆਂ ਮਾਵਾਂ ਜੁਦਾ ਜੁਦਾ ਸੀਗੀਆਂ ਤੇ ਉਹ ਹਰਿਆਣੇ ਤੋਂ ਆਈਆਂ ਸੀਗੀਆਂ। ਤੇ ਜਿਨ੍ਹਾਂ ਤੋਂ ਇਹ ਆਪਣੇ ਕੋਲੇ ਆਈਆਂ ਨੇ ਉਹ ਮੱਝਾਂ ਤਕਰੀਬਨ ਉਹਨਾਂ ਨੇ ਦੱਸਿਆ ਵੀ 14-15 ਕਿਲੋ ਦੁੱਧ ਵਾਲੀਆਂ ਸੀਗੀਆਂ। ਆ ਜਾ ਖੋਲ ਕੇ ਤੁਹਾਨੂੰ ਮੈਂ ਦਿਖਾਉਣਾ। ਇਹਦਾ ਥਣ ਦੇਖੋ, ਬਿਲਕੁਲ ਕੱਲਾ ਕੱਲਾ ਥਣ ਹੈ। ਖੋਲ ਕੇ ਦਿਖਾਉਣਾ ਤੁਹਾਨੂੰ। ਬਿਲਕੁਲ ਹੀ ਬਲੈਕ ਕਲਰ ਹੈ ਤੇ ਸਿੰਗ ਮੁੜ ਰਹੇ ਨੇ, ਕੁੰਡੇ ਹੋਣਗੇ ਸਿੰਗ। ਇਹਦੇ ਵਾਲਾਂ ਨੂੰ ਥੋੜਾ ਜਿਹਾ ਨਾ ਮੱਛਰ ਕਰਕੇ ਇੱਕ ਦਵਾਈ ਲਿਆ ਕੇ ਲਾਈ ਸੀ, ਮੱਛਰ ਨਾ ਲੜੇ, ਉਹਨੇ ਵਾਲ ਉਡਾਤੇ ਸੀ। ਵੈਸੇ ਅੱਗੇ ਤੋਂ ਠੀਕ ਹੋ ਰਹੀ ਹੈ। ਇਹ ਦੇਖੋ ਥਣ ਇਹਦੇ, ਇਹ ਵੀ ਕੱਲੇ ਕੱਲੇ ਥਣ ਨੇ, ਚਾਰ ਥਣ ਨੇ ਬਿਲਕੁਲ ਕੱਲੇ ਕੱਲੇ। ਇੱਕ ਚੰਗੀ ਨਸਲ ਦੀਆਂ ਕੱਟੀਆਂ ਨੇ। ਆ ਦੇਖ, ਇਹ ਥੋੜੇ ਜਿਹੇ ਵਾਲ ਉਸ ਦਵਾਈ ਲੱਗਣ ਕਰਕੇ ਹੋਏ ਨੇ, ਹੁਣ ਠੀਕ ਹੈ। ਤਕਰੀਬਨ ਇੱਕੋ ਹੀ ਉਮਰ ਹੈ ਇਹਦੀ, ਤਕਰੀਬਨ ਸਾਲ ਕੁ ਦੇ ਇਰਦ ਗਿਰਦ ਦੀਆਂ ਨੇ ਇਹ। ਇੱਕ ਚੰਗੇ ਫਾਰਮ ਦੇ ਵਿੱਚੋਂ ਲੈ ਕੇ ਆਇਆ ਸੀ ਮੈਂ। ਤੇ ਜਿਹੜੀਆਂ ਇਹਨਾਂ ਦੀਆਂ ਮਾਵਾਂ ਨੇ ਉਹ ਵੀ ਦੇਖੀਆਂ ਨੇ ਮੈਂ, ਦੇਖ ਕੇ ਪਰਖ ਕੇ ਹੀ ਲੈ ਕੇ ਆਇਆ ਮੈਂ। ਇਹ ਦੂਸਰੀ ਕੱਟੀ ਦੇਖ ਲਓ।
ਇਹਦੇ ਵੀ ਚਾਰ ਥਣ ਹੋਣਗੇ, ਕੱਲੇ ਕੱਲੇ ਥਣ ਹੋਣਗੇ ਬਿਲਕੁਲ। ਚਲ, ਬਿਲਕੁਲ ਬਲੈਕ ਕਲਰ ਹੈ ਤੇ ਜਿਸ ਤਰ੍ਹਾਂ ਦੀ ਮੁਰ੍ਹਾ ਨਸਲ ਦੀ ਹੁੰਦੀ ਹੈ, ਬਿਲਕੁਲ ਛੋਟੀ ਬੂਥੀ ਹੈ ਤੇ ਛੋਟੇ ਔਰ ਪਤਲੇ ਕੰਨ ਨੇ, ਪਤਲੀ ਗਰਦਨ ਹੈ ਤੇ ਚੱਕਵੇਂ ਪੁੜੇ ਦੀਆਂ ਨੇ ਦੋਵੇਂ। ਮੱਝ ਹਮੇਸ਼ਾ ਚੱਕਵੇਂ ਪੁੜੇ ਦੀ ਵਧੀਆ ਹੁੰਦੀ ਹੈ ਤੇ ਗਾਂ ਚੰਗੀ ਹੁੰਦੀ ਹੈ ਢਾਲੂ ਪੁੜੇ ਦੀ। ਇਹ ਦੋਵੇਂ ਚੱਕਵੇਂ ਪੁੜੇ ਦੀਆਂ ਨੇ ਤੇ ਸਿੰਗ ਨੂੰ ਹੁਣ ਇਹ ਗੋਲਾਈ ਦੇ ਵਿੱਚ ਮੋੜ ਰਹੀਆਂ ਨੇ। ਦੇਖਿਓ, ਤੇ ਸਾਡਾ ਜਿਹੜਾ ਸ਼ਹਿਰ ਹੈ, ਨਾਭਾ ਸ਼ਹਿਰ ਤੋਂ ਬੋਲਦੇ ਹਾਂ ਅਸੀਂ, ਡਿਸਟ੍ਰਿਕਟ ਪਟਿਆਲਾ। ਨੰਬਰ ਨੋਟ ਕਰ ਲਓ, 9023316010, 9023316010। Thank you ਦੋਸਤੋ।